Shiv Batalvi. ਇਹ ਰੇਖਾ ਚਿਤਰ ਬਲਵੰਤ ਗਾਰਗੀ ਵੱਲੋਂ ਲਿਖਿਆ ਗਿਆ ਹੈ। ਸ਼ਿਵ ਬਟਾਲਵੀ ਨਾਲ ਮੇਰਾ ਠੇਕਾ ਸੀ। ਜਦੋਂ ਮੈਂ ਚੰਡੀਗੜ੍ਹ ਤੋਂ ਦਿੱਲੀ ਆਪਣੀ ਕਾਰ ਵਿੱਚ ਜਾਂਦਾ ਤਾਂ ਉਸ ਨੂੰ ਆਪਣੇ ਨਾਲ ਦਿੱਲੀ ਚੱਲਣ ਲਈ ਆਖਦਾ। ਰਸਤੇ ਵਿੱਚ ਬੀਅਰ ਦੀਆਂ ਦੋ ਬੋਤਲਾਂ, ਭੁੰਨਿਆ ਹੋਇਆ ਮੁਰਗਾ ਤੇ ਤੀਹ ਰੁਪਈਏ ਨਕਦ। Shiv State Bank of India ਤੋਂ ਛੁੱਟੀ ਲਏ ਬਗੈਰ ਕਈ ਵਾਰ ਮੇਰੇ ਨਾਲ ਦਿੱਲੀ ਜਾਂਦਾ। ਸ਼ਿਵ ਨੂੰ ਨਾ ਤਾਂ ਸ਼ਰਾਬ ਪਿਆਉਣ ਵਾਲਿਆਂ ਦਾ ਘਾਟਾ ਸੀ, ਨਾ ਮੁਰਗਾ ਖਵਾਉਣ ਵਾਲਿਆਂ ਦਾ। ਦਰਅਸਲ ਉਹਦੇ ਬਾਰੇ ਇਹ ਗੱਲ ਵੀ ਗਲਤ ਧੁੰਮੀ ਹੋਈ ਹੈ ਕਿ ਲੋਕ ਉਸ ਨੂੰ ਸ਼ਰਾਬ ਪਿਆਉਂਦੇ ਸਨ। ਉਸ ਕੋਲ ਜੇਬ ਵਿੱਚ ਜੇ ਇੱਕ ਹਜ਼ਾਰ ਰੁਪਈਆ ਹੁੰਦਾ ਤਾਂ ਉਹ ਦਿਨਾਂ ਵਿੱਚ ਹੀ ਦੋਸਤਾਂ ਨੂੰ ਸ਼ਰਾਬ ਪਿਆਉਣ ਤੇ ਖਵਾਉਣ ਉੱਤੇ ਖਰਚ ਕਰ ਦਿੰਦਾ। ਉਹ ਸ਼ਾਹੀ ਬੰਦਾ ਸੀ ਤੇ ਸ਼ਾਹੀ ਫਕੀਰ। ਉਸ ਵਿੱਚ ਆਪਣੇ ਆਪ ਨੂੰ ਉਜਾੜਨ ਦੀ ਬਹੁਤ ਸ਼ਕਤੀ ਸੀ। ਉਸ ਨੇ ਮੈਨੂੰ ਆਖਿਆ, ਇਹ ਸਾਲੀਆਂ ਤੀਵੀਆਂ ਹਮੇਸ਼ਾ ਰੋਂਦੀਆਂ ਰਹਿੰਦੀਆਂ ਨੇ ਕਿ ਫਲਾਂ ਮਰਦ ਨੇ ਮੇਰੀ ਅਸਮਤ ਲੁੱਟ ਲਈ। ਤੁਸੀਂ ਆਪਣੇ ਹੁਸਨ ਨੂੰ ਬੈਂਕ ਦੇ ਲਾਕਰ ਵਿੱਚ ਰੱਖ ਦਿਓ। ਮੈਂ ਬੈਂਕ ਵਿੱਚ ਕੰਮ ਕਰਦਾ ਹਾਂ। ਬੜੇ ਲਾਕਰ ਨੇ ਉੱਥੇ, ਨੋਟਾਂ ਦੇ ਥੱਬੇ, ਸੋਨੇ ਦੇ ਗਹਿਣੇ, ਹੀਰੇ, ਪਰ ਕੋਈ ਅਜਿਹਾ ਲਾਕਰ ਨਹੀਂ ਉੱਥੇ ਜਿੱਥੇ ਤੀਵੀਂ ਆਪਣੇ ਹੁਸਨ ਜਾਂ ਜਵਾਨੀ ਨੂੰ ਰੱਖ ਕੇ ਕੁੰਜੀ ਜੇਬ ਵਿੱਚ ਪਾ ਲਵੇ। ਇਸ ਸਾਲੇ ਹੁਸਨ ਨੇ ਤਾਂ ਤਬਾਹ ਹੋਣਾ ਹੀ ਹੈ, ਤੇ ਤਬਾਹੀ ਕਿਸ ਗੱਲ ਦੀ? ਪਿਆਰ ਨਾਲ ਹੁਸਨ ਚਮਕਦਾ ਹੈ, ਜਵਾਨੀ ਮੱਚਦੀ ਹੈ। ਇਸਮਤ ਦਾ ਪਖੰਡ ਤਾਂ ਕੋਝੀਆਂ ਤੀਵੀਆਂ ਨੇ ਰਚਿਆ ਹੈ। ਇਨਸਾਨੀ ਜਿਸਮ ਨੂੰ ਕੋਈ ਚੀਜ਼ ਮੈਲਾ ਨਹੀਂ ਕਰ ਸਕਦੀ। ਹਮੇਸ਼ਾ ਨਿਖਰਿਆ ਤੇ ਸੱਜਰਾ ਰਹਿੰਦਾ ਹੈ ਹੁਸਨ। ਸ਼ਿਵ ਨਾਲ ਕਾਰ ਵਿੱਚ ਸਫ਼ਰ ਕਰਨ ਦਾ ਕੋਈ ਸੌਦਾ ਨਹੀਂ ਸੀ। ਇਹ ਤਾਂ ਇੱਕ ਪ੍ਰਕਾਰ ਦਾ ਲਾਡ ਸੀ। ਮੈਂ ਕਾਰ ਵਿੱਚ ਲੋਕਾਂ ਨੂੰ ਢੋਣ ਦੇ ਹੱਕ ਵਿੱਚ ਨਹੀਂ। ਸਫ਼ਰ ਬੜੀ ਸੂਖਮ ਤੇ ਅਧਿਆਤਮਕ ਚੀਜ਼ ਹੈ ਮੇਰੇ ਲਈ। ਜੇ ਕੋਈ ਯਾਰ ਨਾਲ ਹੋਵੇ ਤਾਂ ਸੌ ਮੀਲ ਦਾ ਸਫ਼ਰ ਮਿੰਟਾਂ ਵਿੱਚ ਕੱਟ ਜਾਂਦਾ ਹੈ। ਜੇ ਕੋਈ ਬੋਰ ਨਾਲ ਹੋਵੇ ਤਾਂ ਦੋ ਮੀਲ ਦਾ ਸਫ਼ਰ ਵੀ ਦੋ ਹਜ਼ਾਰ ਮੀਲ ਲੱਗਦਾ ਹੈ। ਇੱਕ ਦਿਨ ਸਵੇਰੇ ਸਵੇਰੇ ਸ਼ਿਵ ਮੇਰੇ ਘਰ ਆਇਆ ਤੇ ਆਖਣ ਲੱਗਾ, ਅੱਜ ਸ਼ਾਮ ਨੂੰ ਕਪੂਰਥਲੇ ਮੁਸ਼ਾਇਰਾ ਹੈ, ਤੂੰ ਮੇਰੇ ਨਾਲ ਚੱਲ। ਮੈਂ ਉੱਤਰ ਦਿੱਤਾ ਕਿ ਮੈਂ ਨਹੀਂ ਜਾ ਸਕਦਾ, ਕਿਸੇ ਹੋਰ ਨੂੰ ਨਾਲ ਲੈ ਜਾ। ਸ਼ਿਵ ਬੋਲਿਆ, ਟੈਕਸੀ ਲੈ ਕੇ ਆਵਾਂਗਾ ਇਕੱਲਾ, ਹੋਰ ਕਿਸੇ ਕੰਜਰ ਨੂੰ ਨਹੀਂ ਦੱਸਣਾ। ਚੰਡੀਗੜ੍ਹ ਭਰਿਆ ਪਿਆ ਹੈ ਮੁਫਤ ਖੋਰਿਆਂ ਦਾ, ਐਵੇਂ ਨਾਲ ਤੁਰ ਪੈਣਗੇ। ਮੈਂ ਟੈਕਸੀ ਵਿੱਚ ਸੂਰ ਨੂੰ ਲੱਦ ਕੇ ਲਿਜਾ ਸਕਦਾ ਹਾਂ, ਪਰ ਕਿਸੇ ਬੋਗਸ ਰਾਈਟਰ ਨੂੰ ਨਹੀਂ। ਤੈਨੂੰ ਚੱਲਣਾ ਪਏਗਾ। ਮੈਂ ਤੈਨੂੰ ਬੀਅਰ ਦੀਆਂ ਤਿੰਨ ਬੋਤਲਾਂ ਤੇ ਭੁੰਨਿਆ ਹੋਇਆ ਮੁਰਗਾ ਖਵਾਵਾਂਗਾ ਰਸਤੇ ਵਿੱਚ, ਤੇ ਤੀਹ ਰੁਪਈਏ। ਮੈਂ ਆਖਿਆ, ਮੇਰਾ ਰੇਟ ਪੰਜਾਹ ਰੁਪਈਏ ਹੈ। ਉਹ ਮੰਨ ਗਿਆ। ਸ਼ਿਵ ਨੂੰ ਮੁਸ਼ਾਇਰੇ ਦੇ ਪੰਜ ਸੌ ਰੁਪਈਏ ਮਿਲਣੇ ਸਨ। ਪ੍ਰਬੰਧਕਾਂ ਨੇ ਇਹ ਗੱਲ ਲੁਕੋ ਕੇ ਰੱਖੀ ਸੀ ਕਿ ਸ਼ਿਵ ਇਸ ਬਾਰੇ ਕਿਸੇ ਹੋਰ ਨਾਲ ਗੱਲ ਨਾ ਕਰੇ, ਨਹੀਂ ਤਾਂ ਕਈ ਕਵੀ ਰੁੱਸ ਜਾਣਗੇ। ਪੰਜ ਸੌ ਰੁਪਈਏ ਵਿੱਚੋਂ ਸ਼ਿਵ ਨੇ ਢਾਈ ਸੌ ਰੁਪਈਆ ਟੈਕਸੀ ਨੂੰ ਦੇਣਾ ਸੀ ਤੇ ਬਾਕੀ ਖਰਚ ਵਰਚ ਲਈ। ਸ਼ਾਮ ਦੇ ਪੰਜ ਵਜੇ ਉਹ ਟੈਕਸੀ ਲੈ ਕੇ ਆ ਗਿਆ। ਮੈਨੂੰ ਨਾਲ ਬਿਠਾਇਆ ਤੇ ਟੈਕਸੀ ਦੌੜ ਪਈ। ਰਸਤੇ ਵਿੱਚ ਹੀ ਸਾਨੂੰ ਅੱਠ ਵੱਜ ਚੁੱਕੇ ਸਨ। ਮੁਸ਼ਾਇਰੇ ਦਾ ਸਮਾਂ ਸਾਢੇ ਸੱਤ ਦਾ ਸੀ। ਮੈਂ ਵਕਤ ਸਿਰ ਪੁੱਜਣ ਲਈ ਚਿੰਤਾਤੁਰ ਸਾਂ। ਸ਼ਿਵ ਨੇ ਟੈਕਸੀ ਵਾਲੇ ਨੂੰ ਆਖਿਆ, ਸਰਦਾਰ ਜੀ, ਜ਼ਰਾ ਇਸ ਕਲੋਨੀ ਵੱਲ ਗੱਡੀ ਨੂੰ ਮੋੜ ਲਓ, ਮੈਂ ਇੱਕ ਦੋਸਤ ਨੂੰ ਮਿਲਣਾ ਹੈ। ਮੈਂ ਆਖਿਆ, ਪਹਿਲਾਂ ਹੀ ਦੇਰ ਹੋ ਚੁੱਕੀ ਹੈ। ਫਿਕਰ ਨਾ ਕਰ, ਦੋ ਕੁ ਮਿੰਟ ਹੀ ਤਾਂ ਮਿਲਣਾ ਇੱਕ ਕੁੜੀ ਨੂੰ, ਉਹ ਮੇਰੀ ਦੋਸਤ ਹੈ। ਟੈਕਸੀ ਕਲੋਨੀ ਦੀਆਂ ਸੜਕਾਂ ਘੁੰਮਦੀ ਫਿਰੀ। ਸ਼ਿਵ ਨੂੰ ਘਰ ਭੁੱਲ ਗਿਆ ਸੀ। ਨਾ ਨੰਬਰ ਯਾਦ ਸੀ, ਨਾ ਗਲੀ। ਤਿੰਨ ਚਾਰ ਥਾਂ ਟੈਕਸੀ ਰੋਕ ਕੇ ਪੁੱਛਿਆ, ਪਰ ਪਤਾ ਨਾ ਚੱਲਿਆ। ਟੈਕਸੀ ਘੁੰਮ ਕੇ ਇੱਕ ਮੋੜ ਮੁੜੀ ਤਾਂ ਨਿੰਮ ਦਾ ਇੱਕ ਦਰਖਤ ਦਿਸਿਆ। ਸ਼ਿਵ ਨੇ ਆਖਿਆ, ਬਸ ਬਸ ਠਹਿਰੋ, ਇਹੀ ਹੈ। ਟੈਕਸੀ ਤੋਂ ਉਤਰ ਕੇ ਉਸਨੇ ਘੰਟੀ ਵਜਾਈ। ਇੱਕ ਨੌਜਵਾਨ ਔਰਤ ਨੇ ਬੂਹਾ ਖੋਲ੍ਹਿਆ। ਲੰਮੇ ਕਾਲੇ ਵਾਲ, ਸੋਹਣੇ ਨਕਸ਼। ਸ਼ਿਵ ਬੋਲਿਆ, ਥੋੜ੍ਹੀ ਦੇਰ ਲਈ ਆਇਆ ਹਾਂ, ਕਿੱਥੇ ਹੈ ਤੇਰਾ ਮੀਆਂ? ਡਿਊਟੀ ਤੇ ਗਏ ਹੋਏ ਹਨ, ਕੱਲ੍ਹ ਨੂੰ ਮੁੜਨਗੇ। ਚੰਗਾ ਫਿਰ ਚਾਹ ਪਿਲਾ ਮੇਰੇ ਦੋਸਤ ਨੂੰ, ਜਾਣਦੀ ਹੈ ਨਾ ਇਹਨਾਂ ਨੂੰ? ਉਸਨੇ ਮੇਰਾ ਤਾਰੁਫ਼ ਕਰਾਇਆ। ਉਹ ਚਾਹ ਤਿਆਰ ਕਰਨ ਲੱਗੀ। ਸ਼ਿਵ ਦੀਵਾਨ ਉੱਤੇ ਸਣੇ ਬੂਟ ਲੇਟ ਗਿਆ। ਮੈਂ ਇਰਦ ਗਿਰਦ ਨਜ਼ਰ ਸੁੱਟੀ। ਕੰਧ ਉੱਤੇ ਇੱਕ ਬੰਦੂਕ ਤੇ ਕਾਰਤੂਸਾਂ ਦੀ ਪੇਟੀ ਲਟਕ ਰਹੀ ਸੀ। ਸ਼ਾਇਦ ਕਿਸੇ ਫੌਜੀ ਦਾ ਘਰ ਸੀ ਜਾਂ ਜੰਗਲਾਤ ਦੇ ਮਹਿਕਮੇ ਦੇ ਅਫਸਰ ਦਾ। ਇੱਕ ਪਾਸੇ ਉੱਚੇ ਲਿਸ਼ਕਦੇ ਬੂਟ। ਉਹ ਚਾਹ ਤੇ ਬਿਸਕੁਟ ਲੈ ਆਈ। ਸ਼ਿਵ ਬੋਲਿਆ, ਮੈਂ ਚਾਹ ਨਹੀਂ ਪੀਣੀ, ਇਹ ਸਿਰਫ ਬਲਵੰਤ ਵਾਸਤੇ ਹੈ। ਉਹ ਵਿਹੜੇ ਵਿੱਚ ਖੇਡਦੇ ਆਪਣੇ ਬੱਚੇ ਨੂੰ ਲੈ ਆਈ। ਸ਼ਿਵ ਨੇ ਉਸ ਦੀ ਗੱਲ ਉੱਤੇ ਕੁੱਤ ਘਤਾੜੀਆਂ ਕੀਤੀਆਂ। ਫਿਰ ਬੋਲਿਆ, ਮੈਂ ਮੁਸ਼ਾਇਰੇ ਉੱਤੇ ਛੇਤੀ ਪਹੁੰਚਣਾ ਹੈ, ਤੂੰ ਵੀ ਨਾਲ ਚੱਲ। ਉਹ ਬੋਲੀ, ਮੈਂ ਕਿਵੇਂ ਜਾ ਸਕਦੀ ਹਾਂ, ਉਹਨਾਂ ਨੇ ਕੱਲ੍ਹ ਸਵੇਰੇ ਆਉਣਾ ਹੈ। ਉਹ ਲਾਪਰਵਾਹੀ ਨਾਲ ਬੋਲਿਆ, ਆਖ ਦੇਵੀਂ ਸ਼ਿਵ ਨਾਲ ਗਈ ਸਾਂ, ਤੈਨੂੰ ਉਸਨੇ ਕੁਝ ਨਹੀਂ ਆਖਣਾ। ਨੀ ਸ਼ਾਇਰ ਨਾਲ ਚੱਲੀ ਏਂ, ਕਿਸੇ ਵਪਾਰੀ ਨਾਲ ਨਹੀਂ। ਚੱਲ ਛੇਤੀ ਕਰ। ਇਹ ਆਖ ਕੇ ਸ਼ਿਵ ਉੱਠਿਆ ਤੇ ਉਸ ਦੇ ਮੋਢੇ ਉੱਤੇ ਹੱਥ ਰੱਖ ਕੇ ਬੋਲਿਆ, ਸ਼ਿਵ, ਬਸ ਮੇਰਾ ਨਾਂ ਲੈ ਦੇਵੀਂ, ਐਵੇਂ ਨਾ ਡਰ, ਚੱਲ ਛੇਤੀ ਕਰ। ਮੈਂ ਸੋਚਿਆ ਇਹ ਕੀ ਬਕਵਾਸ ਕਰੀ ਜਾਂਦਾ ਹੈ, ਜੇ ਕਿਤੇ ਇਸ ਦੇ ਖਾਵੰਦ ਨੂੰ ਪਤਾ ਲੱਗ ਜਾਵੇ ਤਾਂ ਇਸੇ ਬੰਦੂਕ ਨਾਲ ਦੋਹਾਂ ਨੂੰ ਉਡਾ ਦੇਵੇ, ਮੈਂ ਵੀ ਵਿੱਚੇ ਹੀ ਭੁੰਨਿਆ ਜਾਵਾਂ। ਪਰ ਮੈਂ ਦੇਖਿਆ ਕਿ ਉਹ ਔਰਤ ਬੱਚੇ ਨੂੰ ਗੁਆਂਢਣ ਕੋਲ ਪਈ। ਮੈਨੂੰ ਇਹ ਚਿੱਤਰ ਹੁਣ ਤੀਕ ਨਹੀਂ ਭੁੱਲਦਾ ਕਿ ਉਹ ਖੁੱਲ੍ਹੇ ਵਾਲਾਂ ਦੀ ਗੁੱਤ ਕਰਦੀ ਹੋਈ ਸ਼ਿਵ ਨਾਲ ਬੈਠੀ ਸੀ ਤੇ ਕਾਰ ਕਪੂਰਥਲੇ ਵੱਲ ਦੌੜੀ ਜਾ ਰਹੀ ਸੀ। ਉੱਥੇ ਪਹੁੰਚੇ ਤਾਂ ਸਾਢੇ ਨੌ ਵੱਜ ਚੁੱਕੇ ਸਨ ਤੇ ਮੁਸ਼ਾਇਰਾ ਚੱਲ ਰਿਹਾ ਸੀ। ਇਹ ਮੁਸ਼ਾਇਰਾ ਗੁਰੂ ਨਾਨਕ ਦੇਵ ਦੇ ਪੰਜ ਸੌ ਸਾਲ ਪ੍ਰਕਾਸ਼ ਉਤਸਵ ਸੰਬੰਧੀ ਸੀ। ਪ੍ਰਿੰਸੀਪਲ ਓ ਪੀ ਸ਼ਰਮਾ ਨੇ ਧੂਮ-ਧਾਮ ਨਾਲ ਇਹ ਮੁਸ਼ਾਇਰਾ ਰਚਾਇਆ ਸੀ। ਸਟੇਜ ਦੇ ਪਛਾੜੀ ਸ਼ਰਾਬ ਦੀ ਛਬੀਲ ਲੱਗੀ ਹੋਈ ਸੀ। ਸ਼ਿਵ ਨੂੰ ਤੇ ਮੈਨੂੰ ਦੇਖਣ ਸਾਰ ਦੋ ਤਿੰਨ ਕਰਮਚਾਰੀ ਅੱਗੇ ਵਧੇ, ਸਵਾਗਤੀ ਜੱਫੀਆਂ ਪਾਈਆਂ ਤੇ ਵਿਸਕੀ ਦੇ ਗਲਾਸ ਪੇਸ਼ ਕੀਤੇ। ਸ਼ਿਵ ਨੇ ਪੰਜ ਸੱਤ ਘੁੱਟਾਂ ਵਿੱਚ ਗਲਾਸ ਖਤਮ ਕੀਤਾ। ਅਸੀਂ ਅੰਦਰ ਸਟੇਜ ਉੱਤੇ ਗਏ ਤਾਂ ਸ਼ਿਵ ਨੂੰ ਦੇਖ ਕੇ ਸਾਰੇ ਹਾਲ ਖੁਸ਼ੀ ਦੀ ਲਹਿਰ ਦੌੜ ਗਈ ਤੇ ਤਾੜੀਆਂ ਨਾਲ ਫਿਜ਼ਾ ਗੂੰਜ ਉੱਠੀ। ਵਿੱਚੋਂ ਦੋ ਚਾਰ ਮੁੰਡਿਆਂ ਤੇ ਕੁੜੀਆਂ ਦੀਆਂ ਜੋਸ਼ੀਲੀਆਂ ਆਵਾਜ਼ਾਂ ਵੀ ਆਈਆਂ। ਸਟੇਜ ਉੱਤੇ ਪੱਚੀ ਤੀਹ ਸ਼ਾਇਰ ਸਜੇ ਬੈਠੇ ਸਨ। ਇਹਨਾਂ ਵਿੱਚ ਪ੍ਰੋਫੈਸਰ ਮੋਹਨ ਸਿੰਘ, ਮੀਸ਼ਾ, ਸਾਧੂ ਸਿੰਘ ਹਮਦਰਦ ਤੇ ਬਲੱਗਣ ਵੀ ਸਨ।
ਪੰਜ ਛੇ ਕਵੀਆਂ ਨੇ ਸਾਡੇ ਸਾਹਮਣੇ ਨਜ਼ਮਾਂ ਪੜ੍ਹੀਆਂ ਤਾਂ ਉਹਨਾਂ ਦਾ ਵਿਸ਼ਾ ਕੁਝ ਇਸ ਤਰ੍ਹਾਂ ਦਾ ਸੀ: ਬਾਬਾ ਨਾਨਕ ਹੁਣ ਤੂੰ ਨਾ ਆਵੀਂ, ਇੱਥੇ ਰਿਸ਼ਵਤਾਂ, ਝਗੜੇ, ਵੰਡੀਆਂ, ਰਗੜੇ, ਤੂੰ ਨਾ ਆਵੀਂ। ਜਾਂ ਇਸ ਵਿਸ਼ੇ ਉੱਤੇ, ਬਾਬਾ ਤੂੰ ਆ ਕੇ ਦੇਖ ਦੇਸ਼ ਵਿੱਚ ਕਿੰਨਾ ਭ੍ਰਿਸ਼ਟਾਚਾਰ ਹੈ, ਗਰੀਬਾਂ ਉੱਪਰ ਜ਼ੁਲਮ ਹੁੰਦਾ ਹੈ, ਲੋਕ ਨੰਗੇ ਭੁੱਖੇ ਫਿਰਦੇ ਹਨ, ਤੂੰ ਆ ਕੇ ਦੇਖ। ਮੋਹਨ ਸਿੰਘ ਨੇ ਆਪਣੇ ਮਹਾਕਾਵ ਨਨਕਾਇਨ ਵਿੱਚੋਂ ਨਜ਼ਮ ਪੜ੍ਹੀ, ਜਿਸ ਵਿੱਚ ਉਹ ਤਲਵੰਡੀ ਦੀ ਸ਼ਾਮ ਬਿਆਨ ਕਰਦਾ ਹੈ। ਸਾਰੇ ਕਾਫੀਏ ਸ਼ਾਮ, ਨਾਮ, ਕਾਮ, ਧਾਮ ਆਦਿ ਨਾਲ ਭਰੇ ਪਏ ਸਨ। ਮੁਸ਼ਾਇਰੇ ਵਿੱਚ ਥਕਾਵਟ ਸੀ, ਖ਼ਿਆਲਾਂ ਦਾ ਬੁਢਾਪਾ। ਸ਼ਿਵ ਉੱਠਿਆ ਤਾਂ ਸਾਰੇ ਹਾਲ ਵਿੱਚ ਲੂਹਰੀ ਦੌੜ ਗਈ। ਉਸ ਨੇ ਨਜ਼ਮ ਪੜ੍ਹੀ, ਸਫ਼ਰ। ਅੱਖਾਂ ਬੰਦ ਕਰਕੇ ਤੇ ਬਾਂਹ ਉਲਾਰ ਕੇ ਉਹ ਮਾਈਕ੍ਰੋਫੋਨ ਸਾਹਮਣੇ ਗੁਣਗੁਣਾਇਆ। ਨਸ਼ੀਲੇ ਧੀਮੇ ਸੁਰ ਲਰਜ਼ੇ ਤੇ ਲੋਕਾਂ ਦੇ ਦਿਲਾਂ ਦੀਆਂ ਤਰਬਾਂ ਨੂੰ ਕਿਸੇ ਨੇ ਮਿਜ਼ਰਾਬ ਨਾਲ ਛੇੜਿਆ। ਯਕਦਮ ਉਸ ਦੀ ਆਵਾਜ਼ ਟੀਪ ਦੇ ਸੁਰਾਂ ਉੱਤੇ ਗੂੰਜੀ। ਉਹ ਨਾਨਕ ਨੂੰ ਵੰਗਾਰ ਰਿਹਾ ਸੀ। ਇੱਕ ਸ਼ਾਇਰ ਦੂਜੇ ਸ਼ਾਇਰ ਨੂੰ ਮੁਖਾਤਬ ਸੀ। ਉਹ ਨਾਨਕ ਨੂੰ ਆਖ ਰਿਹਾ ਸੀ, ਦੇਖ ਤੇਰੀ ਕੌਮ ਨੇ ਕਿੰਨਾ ਸਫ਼ਰ ਕੀਤਾ ਹੈ ਤੇਰੇ ਤੋਂ ਅੱਗੇ, ਇਹ ਅੱਜ ਪਹੁੰਚੀ ਹੈ ਨਾਮ ਤੋਂ ਤਲਵਾਰ ਤੀਕ। ਨਾਮ ਤੋਂ ਤਲਵਾਰ ਤੀਕ ਦੇ ਸ਼ਬਦ ਗੂੰਜੇ ਤਾਂ ਜਵਾਨਾਂ ਦੇ ਸੀਨੇ ਵਿੱਚ ਸਮੁੱਚੀ ਕੌਮ ਦੇ ਨਿਮਣ ਚੇਤਨ ਵਿਚਲੀਆਂ ਸੱਧਰਾਂ ਜਾਗ ਉੱਠੀਆਂ। ਸਾਰੇ ਹਾਲ ਵਿੱਚ ਸ਼ਿਵ ਸ਼ਿਵ ਗੂੰਜ ਰਿਹਾ ਸੀ। ਉਸ ਦਾ ਕੱਦ ਬਹੁਤ ਉੱਚਾ ਲੱਗ ਰਿਹਾ ਸੀ ਤੇ ਉਸ ਦੀ ਆਵਾਜ਼ ਵਿੱਚ ਪੈਗੰਬਰਾਂ ਵਾਲਾ ਜਲਾਲ ਸੀ, ਲੋਕਾਂ ਨੂੰ ਹਲੂਣਨ ਦੀ ਸ਼ਕਤੀ, ਉਹਨਾਂ ਨੂੰ ਗਵਾਉਣ ਤੇ ਜਗਾਉਣ ਤੇ ਅੱਗੇ ਵਧਣ ਦੀ ਪ੍ਰੇਰਨਾ। ਹਾਲ ਵਿੱਚ ਸੰਨਾਟਾ ਸੀ। ਕਿਸੇ-ਕਿਸੇ ਵੇਲੇ ਹਲਕੀ ਜਿਹੀ ਆਹ ਨਿਕਲਦੀ, ਫਿਰ ਟੂਣੇਹਾਰੀ ਮੁਗਧਤਾ। ਨਜ਼ਮ ਖ਼ਤਮ ਹੋਈ ਤਾਂ ਕੁੜੀਆਂ ਨੇ ਹਾਕਾਂ ਮਾਰੀਆਂ, ਕੀ ਪੁੱਛਦੇ ਓ ਹਾਲ ਫ਼ਕੀਰਾਂ ਦਾ। ਸ਼ਿਵ ਮੁਸਕਰਾਇਆ ਤੇ ਨਵਾਂ ਮੂਡ ਤਾਰੀ ਕਰਨ ਲਈ ਫਿਰ ਗੁਣਗੁਣਾਇਆ। ਨਜ਼ਮ ਗਾਉਣ ਲੱਗਾ ਜੋ ਉਸਨੇ ਸੈਂਕੜੇ ਵਾਰ ਗਾਈ ਸੀ ਤੇ ਹਰ ਵਾਰੀ ਲੋਕਾਂ ਦੇ ਦਿਲ ਸੱਲੇ ਸਨ। ਜਦੋਂ ਉਸਨੇ ਉੱਚੀ ਹੇਕ ਲਾ ਕੇ ਆਖਿਆ।
ਤਕਦੀਰ ਤਾਂ ਆਪਣੀ ਸੌਕਣ ਸੀ, ਤਦਬੀਰਾਂ ਸਾਥੋਂ ਨਾ ਹੋਈਆਂ, ਤਦਬੀਰਾਂ ਸਾਥੋਂ ਨਾ ਹੋਈਆਂ। ਨਾ ਚੰਗ ਛੁੱਟਿਆ ਨਾ ਕੰਨ ਪਾਟੇ, ਨਾ ਚੰਗ ਛੁੱਟਿਆ ਨਾ ਕੰਨ ਪਾਟੇ, ਝੁੰਡ ਲੰਘ ਗਿਆ ਇੰਜ ਹੀਰਾਂ ਦਾ। ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਸਾਡਾ ਨਦੀਆਂ ਵਿਛੜੇ ਨੀਰਾਂ ਦਾ।
ਹਾਲ ਵਿੱਚ ਬੈਠੇ ਸਾਰੇ ਲੋਕ ਤੜਪ ਉੱਠੇ। ਕਾਲਜ ਦੀਆਂ ਕੁੜੀਆਂ ਦੇ ਸੀਨੇ ਵਿੱਚ ਹੂਕ ਉੱਠੀ। ਉਹ ਹੀਰਾਂ ਦਾ ਹੀ ਰੂਪ ਸਨ। ਜਵਾਨਾਂ ਦੇ ਸੀਨੇ ਵਿੱਚ ਸੱਪਾਂ ਨੇ ਡੰਗ ਮਾਰੇ, ਕਿਉਂਕਿ ਉਹ ਸਾਰੇ ਅਜਿਹੇ ਰਾਂਝੇ ਸਨ ਜੋ ਕੰਨ ਨਹੀਂ ਸਨ ਪੜਵਾ ਸਕੇ। ਇੱਕ ਦਰਦ ਭਰਿਆ ਮਾਹੌਲ ਛਾ ਗਿਆ। ਸ਼ਿਵ ਤਿੰਨ ਨਜ਼ਮਾਂ ਪੜ੍ਹ ਕੇ ਮਾਈਕ੍ਰੋਫੋਨ ਤੋਂ ਹਟਿਆ ਤਾਂ ਹੋਰ ਕੋਈ ਸ਼ਾਇਰ ਖੜ੍ਹਾ ਨਾ ਹੋ ਸਕਿਆ। ਸਮਾਂ ਟੁੱਟ ਗਿਆ ਤੇ ਮੇਲਾ ਉੱਜੜ ਗਿਆ। ਸ਼ਿਵ ਬਾਹਰ ਨਿਕਲਿਆ ਤੇ ਉਸਨੇ ਕਰਮਚਾਰੀ ਨੂੰ ਆਖਿਆ, ਕੁੱਤਿਓ, ਵਿਸਕੀ ਸਿਰਫ ਆਉਣ ਲੱਗਿਆਂ ਹੀ ਪਿਆਉਣੀ ਸੀ, ਗਲਾਸ ਲਿਆਓ ਗਲਾਸ। ਇੱਕ ਆਦਮੀ ਨੇ ਵਿਸਕੀ ਦਾ ਇੱਕ ਗਲਾਸ ਭਰ ਕੇ ਸ਼ਿਵ ਨੂੰ ਫੜਾਇਆ ਤੇ ਦੂਜਾ ਮੈਨੂੰ। ਉੱਥੇ ਇੱਕ ਮੁਨਸ਼ੀ ਬੈਠਾ ਸੀ ਜੋ ਸ਼ਾਇਰਾਂ ਨੂੰ ਰੁਪਈਏ ਦੇ ਕੇ ਰਸੀਦਾਂ ਲੈ ਰਿਹਾ ਸੀ। ਉਸਨੇ ਸ਼ਿਵ ਨੂੰ ਇੱਕ ਲਿਫਾਫਾ ਫੜਾਇਆ ਤੇ ਰਸੀਦੀ ਟਿਕਟ ਉੱਤੇ ਉਸਦੇ ਦਸਤਖਤ ਲੈ ਲਏ। ਸ਼ਿਵ ਨੇ ਨੋਟ ਗਿਣੇ ਬਗੈਰ ਲਿਫਾਫਾ ਜੇਬ ਵਿੱਚ ਪਾ ਲਿਆ। ਅਸੀਂ ਤਿੰਨੇ ਬਾਹਰ ਨਿਕਲੇ ਤਾਂ ਓ ਪੀ ਸ਼ਰਮਾ ਨੇ ਆਖਿਆ ਕਿ ਡਿਨਰ ਉਸ ਦੇ ਘਰ ਸੀ, ਸਾਰੇ ਉੱਥੇ ਚਲੇ ਗਏ। ਸ਼ਿਵ ਨੇ ਹਾਮੀ ਭਰੀ, ਅਸੀਂ ਇਕੱਠੇ ਤੁਰੇ। ਥੋੜ੍ਹੇ ਚਿਰ ਪਿੱਛੋਂ ਮੈਂ ਦੇਖਿਆ ਕਿ ਸ਼ਿਵ ਹਨੇਰੇ ਵਿੱਚ ਕਿਤੇ ਗੁੰਮ ਹੋ ਗਿਆ ਸੀ। ਸਵੇਰੇ ਮੈਂ ਕੂਕ ਸੁੱਤਾ ਪਿਆ ਸੀ ਜਦੋਂ ਸ਼ਿਵ ਨੇ ਮੈਨੂੰ ਆਣ ਜਗਾਇਆ, ਉੱਠ ਹੁਣ ਚੱਲੀਏ ਵਾਪਸ ਚੰਡੀਗੜ੍ਹ, ਉਸ ਨੂੰ ਵੀ ਰਾਹ ਵਿੱਚ ਛੱਡਣਾ ਹੈ, ਅਸੀਂ ਟੈਕਸੀ ਵਿੱਚ ਬੈਠੇ ਹਾਂ, ਛੇਤੀ ਕਰ। ਮੈਂ ਤਿਆਰ ਹੋ ਕੇ ਬਾਹਰ ਆਇਆ ਤਾਂ ਸ਼ਿਵ ਤੇ ਉਹ ਔਰਤ ਮੇਰਾ ਇੰਤਜ਼ਾਰ ਕਰ ਰਹੇ ਸਨ। ਟੈਕਸੀ ਵਾਪਸ ਦੌੜਨ ਲੱਗੀ। ਉਸੇ ਕਲੋਨੀ ਵਿੱਚ ਨਿੰਮ ਵਾਲੇ ਦਰਖਤ ਦੇ ਕੋਲ ਰੁਕੀ। ਸ਼ਿਵ ਤੇ ਉਸ ਦੀ ਦੋਸਤ ਬਾਹਰ ਨਿਕਲੇ। ਘਰ ਦੇ ਸਾਹਮਣੇ ਜੀਪ ਖੜ੍ਹੀ ਸੀ। ਉਹ ਬੋਲੀ, ਉਹ ਆ ਗਏ ਹਨ। ਸ਼ਿਵ ਨੇ ਆਖਿਆ, ਚੱਲ ਅੰਦਰ ਚੱਲੀਏ, ਬਲਵੰਤ ਤੂੰ ਵੀ ਆ ਜਾ। ਮੈਂ ਅੰਦਰ ਜਾਣ ਤੋਂ ਇਨਕਾਰ ਕੀਤਾ। ਮੈਨੂੰ ਕੰਧ 'ਤੇ ਟੰਗੀ ਬੰਦੂਕ ਨਜ਼ਰ ਆ ਰਹੀ ਸੀ, ਕਾਰਤੂਸਾਂ ਦੀ ਪੇਟੀ ਤੇ ਲਿਸ਼ਕਦੇ ਉੱਚੇ ਬੂਟ। ਹੁਣੇ ਕੋਈ ਕਾਰਾ ਹੋਣ ਵਾਲਾ ਸੀ। ਸ਼ਿਵ ਨੇ ਮੈਨੂੰ ਖਿੱਚ ਕੇ ਆਖਿਆ, ਆ ਯਾਰ, ਦੋ ਮਿੰਟ ਲੱਗਣਗੇ। ਮੈਂ ਦੁਚਿੱਤੀ ਵਿੱਚ ਸਾਂ। ਇਸ ਪਾਗਲ ਨੇ। ਸ਼ਿਵ ਦੀ ਦੋਸਤ ਅੱਗੇ ਸੀ ਤੇ ਅਸੀਂ ਦੋਵੇਂ ਪਿੱਛੇ। ਪਤਾ ਨਹੀਂ ਕੀ ਹੋਵੇਗਾ ਹੁਣ। ਸ਼ਿਵ ਨੇ ਅੰਦਰ ਵੜਦਿਆਂ ਸਾਰ ਮੁਸਕਰਾ ਕੇ ਆਖਿਆ, ਲੈ ਬਈ ਸਾਂਭ ਆਪਣੀ ਬੀਵੀ, ਮੈਂ ਲੈ ਗਿਆ ਸਾਂ ਮੁਸ਼ਾਇਰੇ ਉੱਤੇ। ਉਹ ਸੋਹਣਾ ਜਵਾਨ ਸੀ, ਬੋਲਿਆ, ਆਓ ਬੈਠੋ, ਚਾਹ ਪੀ ਕੇ ਜਾਇਓ। ਸ਼ਿਵ ਨੇ ਆਖਿਆ, ਸਾਨੂੰ ਜਲਦੀ ਹੈ, ਅਸੀਂ ਚੱਲਦੇ ਹਾਂ। ਉਸ ਨੇ ਝੂਮਦੇ ਹੋਏ ਉਸ ਨੂੰ ਜੱਫੀ ਪਾਈ ਤੇ ਅਸੀਂ ਚੰਡੀਗੜ੍ਹ ਲਈ ਰਵਾਨਾ ਹੋਏ। ਮੈਂ ਸ਼ਿਵ ਦੀ ਬੇਬਾਕ ਕਸ਼ਿਸ਼ ਉੱਤੇ ਹੈਰਾਨ ਸਾਂ ਤੇ ਔਰਤ ਦੀ ਦਲੇਰੀ ਉੱਤੇ। ਸ਼ਿਵ ਇੱਕ ਸੰਕਲਪ ਸੀ, ਸਿਰਜਣਾਤਮਕਤਾ ਦਾ ਪ੍ਰਤੀਕ, ਇੱਕ ਅਜਿਹੀ ਸ਼ਕਤੀ ਜੋ ਸਰੀਰਕ ਹੁੰਦੇ ਹੋਏ ਵੀ ਅਧਿਆਤਮਕ ਸੀ। ਮੈਂ ਗੁਰੂ ਨਾਨਕ ਦੇਵ ਉੱਤੇ ਲਾਈਟ ਐਂਡ ਸਾਊਂਡ ਡਰਾਮਾ ਲਿਖਿਆ। ਨਾਟਕੀ ਪ੍ਰਦਰਸ਼ਨ ਦੀ ਰੂਪਰੇਖਾ ਤਿਆਰ ਕੀਤੀ। ਇਸ ਦੇ ਗੀਤ ਸ਼ਿਵ ਨੇ ਲਿਖੇ। ਉਹ ਇੱਕ ਮਹੀਨਾ ਮੇਰੇ ਘਰ ਹੀ ਰਿਹਾ। ਅਸੀਂ ਦੋਵੇਂ ਜਨਮ ਸਾਖੀਆਂ ਪੜ੍ਹਦੇ ਤੇ ਨਾਨਕ ਦੀ ਬਾਣੀ ਦੇ ਇੱਕ ਇੱਕ ਸ਼ਬਦ ਦਾ ਰਸ ਪੀਂਦੇ। ਸ਼ਿਵ ਸਵੇਰੇ ਚਾਰ ਵਜੇ ਉੱਠ ਬੈਠਦਾ। ਰੋਜ਼ ਦੋ ਤਿੰਨ ਗੀਤ ਲਿਖ ਕੇ ਮੈਨੂੰ ਜਗਾਉਂਦਾ, ਲੈ ਸੁਣ। ਨਾਨਕ ਦੇ ਜਨਮ ਉੱਤੇ ਲਿਖਿਆ ਗੀਤ ਉਸਨੇ ਗਾ ਕੇ ਸੁਣਾਇਆ। ਹਰਿਆ ਨੀ ਮਾਏ, ਹਰਿਆ ਨੀ ਭੈਣੇ, ਹਰਿਆ ਤੇ ਭਾਗੀ ਭਰਿਆ, ਮੇਰੇ ਹਰੇ ਦੇ ਚੰਦ ਸੂਰਜ ਹਾਣੀ।
ਇਸ ਜਨਮ ਉੱਤੇ ਤਾਰੇ ਮਠਿਆਈਆਂ ਵੰਡ ਰਹੇ ਸਨ, ਧਰਤੀ ਉਸ ਦੀ ਦਾਈ। ਉਹ ਗਾ ਰਿਹਾ ਸੀ ਤੇ ਮੇਰੀਆਂ ਅੱਖਾਂ ਵਿੱਚ ਹੰਝੂ ਸਨ। ਉਸ ਨੇ ਨਾਨਕ ਦੇ ਘਰ ਤੋਂ ਚਲੇ ਜਾਣ ਦਾ ਗੀਤ ਲਿਖਿਆ। ਕਿਸ ਤਰ੍ਹਾਂ ਮਾਤਾ ਤ੍ਰਿਪਤਾ ਤੇ ਸੁਲੱਖਣੀ ਨਾਨਕ ਦੇ ਵਿਛੜੇ ਵਿੱਚ ਸੰਤਾਪ ਝੱਲਦੀਆਂ ਸਨ। ਸ਼ਿਵ ਨੇ ਉੱਚੀ ਆਵਾਜ਼ ਵਿੱਚ ਸਹਿਰਾਈ ਦੇ ਸੁਰਾਂ ਵਿੱਚ ਗਾਇਆ। ਇੱਕ ਦੇ ਸਿਰ ਦਾ ਸਾਈਂ ਚੱਲਿਆ, ਇੱਕ ਦੀ ਅੱਖ ਦਾ ਨੂਰ, ਇੱਕ ਦੇ ਥਣ ਵਿੱਚ ਬਿਰਹਾ ਰੋਵੇ, ਇੱਕ ਦੀ ਮਾਂਗ ਸੰਦੂਰ। ਇਸ ਵਿੱਚ ਮਾਂ ਦੀ ਮਮਤਾ, ਬਿਰਹਾ ਤੇ ਸੋਗ ਸੀ। ਦਿਲ ਸੂਤਿਆ ਜਾਂਦਾ ਸੀ। ਉਹ ਬੋਲਿਆ, ਤੂੰ ਸੁੱਤਾ ਪਿਆ ਸੀ, ਮੈਂ ਸੋਚਿਆ ਇੱਕ ਨਜ਼ਮ ਹੋਰ ਲਿਖ ਲਵਾਂ। ਲੈ ਸੁਣ, ਇਹ ਪਿੰਡ ਦੀ ਕੁੜੀ ਦੇ ਉਧਾਲੇ ਦੀ ਨਜ਼ਮ ਹੈ। ਕੋਠੇ ਚੜ੍ਹ ਕੇ ਕੱਤਣ ਲੱਗੀ, ਆ ਪੂਣੀ ਨੂੰ ਅੱਗ ਪਈ। ਪੱਟਾਂ ਦੇ ਵਿੱਚ ਪੀਂਘਾਂ ਪਾਈਆਂ, ਹੁਸਨ ਜਵਾਨੀ ਰੱਜ ਗਈ। ਸਾਵੇਂ ਟੋਬੇ ਦੇ ਸ਼ੀਸ਼ੇ ਦੀ ਚਿੱਪਰ ਚਿੱਪਰ ਭੱਜ ਗਈ। ਸ਼ਿਵ ਨੇ ਨਜ਼ਮ ਮੈਨੂੰ ਦਿਖਾਈ। ਇਸ ਵਿੱਚ ਦੋ ਚਾਰ ਲਾਈਨਾਂ ਕੱਟੀਆਂ ਹੋਈਆਂ ਸਨ। ਇਹ ਲਾਈਨਾਂ ਵੀ ਉਸ ਕੱਟ ਸੁੱਟੀਆਂ ਸਨ। ਖੇਤਾਂ ਵਿੱਚੋਂ ਸੂਰਜ ਰੰਗੀ ਟੌਹਰੇ ਵਾਲੀ ਪੱਗ ਗਈ। ਉਹ ਕਈ ਵਾਰ ਖੂਬਸੂਰਤ ਤੁਕਾਂ ਤੇ ਅਲੰਕਾਰ ਕੱਟ ਸੁੱਟਦਾ। ਅਜਿਹੀਆਂ ਪੰਕਤੀਆਂ ਜੋ ਕੋਈ ਦੂਜਾ ਸ਼ਾਇਰ ਸ਼ਾਇਦ ਨਾ ਲਿਖ ਸਕਦਾ, ਸ਼ਿਵ ਸਹਿਜ ਸੁਭਾਅ ਰਚ ਕੇ ਸੁੱਟ ਦਿੰਦਾ। ਉਸ ਦੀ ਸ਼ਬਦਾਂ ਦੀ ਜੜਤ ਵਿੱਚ ਚਮਤਕਾਰ ਸੀ, ਨਾਟਕੀ ਬੀੜ ਸੀ। ਦੋ ਵੱਖਰੇ ਸ਼ਬਦਾਂ ਨੂੰ ਤੇ ਚਿੱਤਰਾਂ ਨੂੰ ਅਜੀਬ ਤਰ੍ਹਾਂ ਜੋੜਦਾ। ਉਸ ਨੇ ਉਹ ਬਿੰਬ ਤੇ ਪ੍ਰਤੀਕ ਵਰਤੇ ਕਿ ਉਸ ਦੇ ਨਾਂ ਨਾਲ ਹੀ ਜੁੜ ਗਏ। ਕਿਸੇ ਦੀ ਹਿੰਮਤ ਨਹੀਂ ਕਿ ਭੱਠੀ ਵਾਲੀਏ ਜਾਂ ਕੰਡਿਆਲੀ ਥੋਰ ਜਾਂ ਸੱਪਣੀ ਜਾਂ ਚੰਦਰੇ ਰੁੱਖ ਜਾਂ ਪੁੱਠੜੇ ਤਵੇ ਜਿਹੇ ਸ਼ਬਦ ਵਰਤੇ। ਜੇ ਉਹ ਪਿਆਰ ਦਾ ਗੀਤ ਰਚਦਾ ਜਾਂ ਖੁਸ਼ੀ ਦਾ, ਤਾਂ ਉਸ ਵੇਲੇ ਕਬਰਾਂ ਜਾਂ ਮੌਤ ਦੇ ਵਿਸ਼ੇ ਬਾਰੇ ਵੀ ਗੀਤ ਲਿਖਦਾ ਸੀ। ਨਾਨਕ ਉੱਤੇ ਰਹੱਸਵਾਦੀ ਕਵਿਤਾ ਰਚਣ ਪਿੱਛੋਂ ਉਸ ਨੇ ਉਸ ਵੇਲੇ ਉਧਾਲੇ ਉੱਤੇ ਨਜ਼ਮ ਲਿਖੀ। ਉਹ ਅਲਖ ਵਛੇਰੀ ਦੀ ਗੱਲ ਕਰਦਾ ਹੈ ਜੋ ਸੌ ਕਿੱਲੇ ਪੱਟ ਕੇ ਨੱਸ ਨੱਸ ਜਾਂਦੀ ਹੈ। ਇੱਕ ਵਿੱਚ ਰੂਹਾਨੀ ਨਸ਼ਾ ਤੇ ਵੈਰਾਗ ਹੈ, ਦੂਜੀ ਵਿੱਚ ਜਿਸਮ ਦਾ ਸ਼ੂਕਦਾ ਵੇਗ ਤੇ ਵਰਜਿਤ ਪਿਆਰ। ਸ਼ਿਵ ਬਹੁਪਾਸੜ ਤੇ ਬਹੁਮੁਖੀ ਕਵੀ ਸੀ। ਲੰਡਨ ਵਿੱਚ ਉਸ ਨੂੰ ਬੀ ਬੀ ਸੀ ਵਾਲਿਆਂ ਨੇ ਆਖਿਆ, ਤੂੰ ਗਮ ਦਾ ਸ਼ਾਇਰ ਹੈ, ਇਸ ਬਾਰੇ ਕੁਝ ਦੱਸ। ਸ਼ਿਵ ਬੋਲਿਆ, ਕਾਹਦਾ ਗਮ? ਮੈਨੂੰ ਕੋਈ ਗਮ ਨਹੀਂ। ਮਜ਼ੇ ਨਾਲ ਸ਼ਰਾਬ ਪੀਂਦਾ ਹਾਂ। ਮਹਿਬੂਬਾਵਾਂ ਨੇ ਪਿਆਰ ਦਿੱਤਾ, ਬੇਸ਼ੁਮਾਰ ਕੁੜੀਆਂ ਨੇ ਇਸ਼ਕ ਕੀਤਾ, ਬਥੇਰਾ ਰੁਪਈਆ ਹੈ, ਯਾਰ ਦੋਸਤ ਨੇ, ਨੇਕ ਬੀਵੀ ਹੈ, ਕਾਹਦਾ ਗਮ? ਮੈਨੂੰ ਕੋਈ ਗਮ ਨਹੀਂ। ਮੈਂ ਗਮ ਦੀ ਕਵਿਤਾ ਲਿਖਦਾ ਹਾਂ, ਹੱਸ ਕੇ। ਮੈਨੂੰ ਆਪਣਾ ਕੋਈ ਗਮ ਨਹੀਂ। ਦੁਨੀਆ ਦਾ ਗਮ ਜ਼ਰੂਰ ਮੇਰੇ ਅੰਦਰ ਹੈ। ਜੋ ਸ਼ਾਇਰ ਜ਼ਾਤੀ ਗਮ ਦੀਆਂ ਕੂਕਾਂ ਮਾਰਦੇ ਹਨ, ਉਹਨਾਂ ਦੀ ਕਵਿਤਾ ਫਿੱਕੀ ਹੁੰਦੀ ਹੈ। ਜਦੋਂ ਮੈਂ ਲੰਡਨ ਗਿਆ ਤਾਂ ਲੋਕ ਮਹਿਫਲਾਂ ਵਿੱਚ ਉਸ ਦੀ ਗੱਲ ਕਰਦੇ ਸਨ। ਗਲਾਸਗੋ ਗਿਆ ਤਾਂ ਉਸ ਦੀ ਗੱਲ, ਟੋਰਾਂਟੋ ਵੀ ਉਸ ਦੀ ਗੱਲ ਤੇ ਨਿਊਯਾਰਕ ਦੀਆਂ ਪੰਜਾਬੀ ਮਹਿਫਲਾਂ ਵਿੱਚ ਵੀ ਉਸੇ ਦਾ ਚਰਚਾ।
ਉਹ ਮੌਤ ਪਿੱਛੋਂ ਇੱਕ ਮਿੱਥ ਬਣ ਗਿਆ ਹੈ, ਮੰਟੋ ਵਾਂਗ, ਸਹਿਗਲ ਵਾਂਗ। ਜੇ ਕਿਸੇ ਨੇ ਸ਼ਿਵ ਨਾਲ ਰੋਟੀ ਖਾਧੀ ਜਾਂ ਬੱਸ ਵਿੱਚ ਸਫ਼ਰ ਕੀਤਾ ਜਾਂ ਸ਼ਰਾਬ ਪੀਤੀ ਜਾਂ ਉਸ ਦੀ ਤਿੱਲੇ ਵਾਲੀ ਚੱਪਲ ਗੰਢੀ ਜਾਂ ਰੇਸ਼ਮੀ ਕੁੜਤਾ ਸੀਤਾ, ਤਾਂ ਉਹ ਫ਼ਖਰ ਨਾਲ ਸ਼ਿਵ ਦੀ ਗੱਲ ਕਰਦਾ ਹੈ। ਅਜਿਹੀ ਸ਼ੋਹਰਤ ਤੇ ਪਿਆਰ ਕਿਸੇ ਵਿਰਲੇ ਨੂੰ ਹੀ ਨਸੀਬ ਹੁੰਦਾ ਹੈ। ਸ਼ਿਵ ਨੇ ਆਪਣੀ ਮੌਤ ਅਠਾਈ ਸਾਲ ਦੀ ਉਮਰ ਵਿੱਚ ਹੀ ਮਿੱਥ ਲਈ ਸੀ। ਕੋਈ ਤਾਕਤ ਉਸ ਨੂੰ ਮਰਨ ਤੋਂ ਰੋਕ ਨਹੀਂ ਸੀ ਸਕਦੀ। ਜਦ ਕਿਸੇ ਦਾ ਨਾਂ ਹੀ ਸ਼ਿਵ ਬਟਾਲਵੀ ਹੋਵੇ ਤਾਂ ਉਸ ਦੀ ਮੌਤ ਜਵਾਨੀ ਵਿੱਚ ਹੀ ਲਿਖੀ ਹੁੰਦੀ ਹੈ। ਉਸ ਨੇ ਆਪਣੀ ਕਲਮ ਨਾਲ ਆਪਣਾ ਮਰਸੀਆ ਖੁਦ ਲਿਖਿਆ। ਉਹ ਭਰਪੂਰ ਜਵਾਨੀ ਵਿੱਚ ਮਰਨ ਦਾ ਚਾਹਵਾਨ ਸੀ। ਇੱਕ ਵਾਰ ਸ਼ਰਾਬ ਪੀ ਕੇ ਮਖਮੂਰੀ ਅੱਖਾਂ ਨਾਲ ਦੇਖਦਾ ਹੋਇਆ ਉਹ ਮੈਨੂੰ ਆਖਣ ਲੱਗਾ, ਮੈਂ ਬੁੱਢਾ ਹੋ ਕੇ ਨਹੀਂ ਮਰਨਾ ਚਾਹੁੰਦਾ। ਬੁੱਢੇ ਦੀ ਮੌਤ ਬਹੁਤ ਜ਼ਲੀਲ ਚੀਜ਼ ਹੈ। ਜਾਪਾਨ ਦੇ ਸਮੁਰਾਈ ਸੂਰਮੇ ਆਪਣੇ ਜਿਸਮ ਨੂੰ ਸੁਡੌਲ ਤੇ ਖੂਬਸੂਰਤ ਬਣਾਉਂਦੇ ਹਨ। ਜਦੋਂ ਜਿਸਮ ਦੀ ਖੂਬਸੂਰਤੀ ਸਿਖਰ ਉੱਤੇ ਹੁੰਦੀ ਹੈ ਤਾਂ ਉਹ ਆਪਣੇ ਢਿੱਡ ਵਿੱਚ ਤਲਵਾਰ ਮਾਰ ਕੇ ਹਾਰਾਕੀਰੀ ਦੀ ਰਸਮ ਅਦਾ ਕਰਦੇ ਹਨ ਤੇ ਮੌਤ ਦੀ ਗੋਦੀ ਵਿੱਚ ਸੌਂ ਜਾਂਦੇ ਹਨ। ਚੈਰੀ ਦਾ ਫੁੱਲ ਪੂਰੀ ਤਰ੍ਹਾਂ ਖਿੜਦਾ ਹੈ ਤੇ ਅਦਾ ਨਾਲ ਡਿੱਗਦਾ ਹੈ। ਮਰਨਾ ਕੋਈ ਚੈਰੀ ਦੇ ਫੁੱਲ ਤੋਂ ਸਿੱਖੇ। ਸ਼ਿਵ ਨੇ ਆਪਣੀ ਮੌਤ ਨੂੰ ਫੁੱਲਾਂ ਨਾਲ ਤਸ਼ਬੀਹ ਦਿੱਤੀ ਹੈ। ਉਸ ਨੇ ਜਵਾਨੀ ਵਿੱਚ ਮਰਨ ਦੀ ਖੂਬਸੂਰਤੀ ਦਾ ਵਰਣਨ ਕੀਤਾ ਤੇ ਇਸ ਦੀ ਰਸਮ ਪੁਗਾਈ। ਚੰਡੀਗੜ੍ਹ ਵਿੱਚ ਅਸੀਂ ਅਕਸਰ ਮਿਲਦੇ। ਉਹ ਸਰਦੀਆਂ ਵਿੱਚ ਮਲਾਗਿਰੀ ਕੋਟ ਤੇ ਮਫਲਰ ਪਾਈ ਕਦੇ-ਕਦੇ ਸਟੇਟ ਬੈਂਕ ਆਉਂਦਾ। ਉੱਥੋਂ ਉੱਠ ਕੇ ਮੇਰੇ ਨਾਲ ਕਾਫੀ ਹਾਊਸ ਜਾਂਦਾ। ਮੇਰੇ ਬਹੁਤ ਮਜਬੂਰ ਕਰਨ 'ਤੇ ਵੀ ਉਹ ਕਾਫੀ ਨਾ ਪੀਂਦਾ। ਉਸ ਦੇ ਖੂਨ ਵਿੱਚ ਸ਼ਰਾਬ ਇਸ ਤਰ੍ਹਾਂ ਅਸਰ ਕਰ ਗਈ ਸੀ ਕਿ ਚਾਹ ਜਾਂ ਕੌਫੀ ਉਸ ਨੂੰ ਚੰਗੀ ਨਹੀਂ ਸੀ ਲੱਗਦੀ। ਸਿਰਫ ਸ਼ਰਾਬ ਹੀ ਠੰਢ ਪਾ ਸਕਦੀ ਸੀ ਉਸ ਦੇ ਸਰੀਰ ਵਿੱਚ। ਕਈ ਵਾਰ ਉਹ ਸ਼ਰਾਬ ਦੀ ਸ਼ੀਸ਼ੀ ਵਿੱਚੋਂ ਬਿਨ ਸੋਡਾ ਜਾਂ ਪਾਣੀ ਪਾਏ ਸਿੱਧੀਆਂ ਤਿੰਨ ਚਾਰ ਘੁੱਟਾਂ ਅੰਦਰ ਸੁੱਟਦਾ, ਜਿਸ ਨਾਲ ਉਸ ਦਾ ਮਨ ਸ਼ਾਂਤ ਤੇ ਇਕਾਗਰ ਹੋ ਜਾਂਦਾ। ਉਸ ਵਿੱਚ ਰਚਨ ਸ਼ਕਤੀ ਦੌੜਨ ਲੱਗਦੀ। ਉਹ ਪਹਿਲਾਂ ਨਾਲੋਂ ਵੀ ਵਧੇਰੇ ਨਿਮਰ ਹੋ ਜਾਂਦਾ। ਉਸ ਵਿੱਚ ਬਰਦਾਸ਼ਤ ਕਰਨ ਦੀ ਬੇਹੱਦ ਸ਼ਕਤੀ ਸੀ। ਨਵੇਂ ਸ਼ਾਇਰ, ਮਸ ਫੁੱਟੇ ਸ਼ਾਇਰ, ਇਨਕਲਾਬੀ ਸ਼ਾਇਰ, ਪ੍ਰਯੋਗਵਾਦੀ ਸ਼ਾਇਰ ਉਸ ਦੇ ਖਿਲਾਫ ਬੋਲਦੇ, ਉਸ ਨੂੰ ਸਮਾਜੀ ਚੇਤਨਾ ਤੋਂ ਵਾਂਝਾ ਆਖਦੇ। ਭਲਾ ਅਜਿਹੀ ਕਵਿਤਾ ਦਾ ਕੀ ਮਤਲਬ, ਜਦੋਂ ਕਿ ਮੁਲਕ ਵਿੱਚ ਭ੍ਰਿਸ਼ਟਾਚਾਰ, ਬੇਰੁਜ਼ਗਾਰੀ, ਭੁੱਖ ਹੈ ਤੇ ਸ਼ਿਵ ਚੰਦ ਤੇ ਸੂਰਜ ਤੇ ਕੱਚੀ ਕੰਧ ਮਲੇ ਦੰਦਾਸਾ ਦੀਆਂ ਗੱਲਾਂ ਕਰਦਾ ਹੈ। ਉਹ ਸਮਾਜ ਤੋਂ ਕੱਟ ਗਿਆ ਹੈ। ਅਜਿਹੇ ਕਵੀ ਉਸ ਦੇ ਖਿਲਾਫ ਰਸਾਲਿਆਂ ਵਿੱਚ ਲਿਖਦੇ ਰਹੇ ਤੇ ਸਟੇਜਾਂ ਉੱਤੇ ਬੋਲਦੇ ਰਹੇ। ਪਰ ਕੋਈ ਮੁਸ਼ਾਇਰਾ ਸ਼ਿਵ ਤੋਂ ਬਿਨਾਂ ਸੰਪੂਰਨ ਨਹੀਂ ਸੀ ਹੁੰਦਾ। ਕਵੀ ਦਰਬਾਰਾਂ ਵਿੱਚ ਲੋਕ ਪਹਿਲੀ ਗੱਲ ਇਹ ਪੁੱਛਦੇ ਕਿ ਸ਼ਿਵ ਇਸ ਮੁਸ਼ਾਇਰੇ ਵਿੱਚ ਆ ਰਿਹਾ ਹੈ ਕਿ ਨਹੀਂ।
ਸ਼ਿਵ ਆਪਣੀ ਵਧੀਆ ਕਲਾ ਤੇ ਰਚਨ ਸ਼ਕਤੀ ਬਾਰੇ ਸੁਚੇਤ ਸੀ। ਲੋਕ ਉਸ ਨੂੰ ਨਿਰਾਸ਼ਾਵਾਦੀ ਕਵੀ ਆਖ ਕੇ ਭੰਡਦੇ ਰਹੇ, ਕੁਝ ਉਸ ਨੂੰ ਵਾਸ਼ਨਾ ਦਾ ਕਵੀ ਆਖਦੇ। ਕਈ ਲੋਕ ਉਸ ਦੀ ਕਵਿਤਾ 'ਚੋਂ ਤਕਨੀਕੀ ਗਲਤੀਆਂ ਕੱਢਦੇ ਰਹੇ, ਕਈ ਉਸ ਦੀ ਨਕਲ ਕਰਕੇ ਉਸ ਨਾਲੋਂ ਬਿਹਤਰ ਕਵੀ ਹੋਣ ਦਾ ਦਾਅਵਾ ਕਰਦੇ ਰਹੇ, ਪਰ ਸ਼ਿਵ ਸ਼ੋਲੇ ਵਾਂਗ ਮੱਚਦਾ ਰਿਹਾ ਤੇ ਰੋਸ਼ਨੀ ਸੁੱਟਦਾ ਰਿਹਾ। ਉਸ ਨੇ ਆਖਿਆ, ਸਾਰੀ ਪ੍ਰਕਿਰਤੀ ਇੱਕ ਦੂਜੇ ਦੀ ਨਿੰਦਿਆ ਤੇ ਪ੍ਰਸ਼ੰਸਾ ਹੈ। ਸਾਡਾ ਜਨਮ ਹੀ ਨਿੰਦਿਆ ਤੇ ਪ੍ਰਸ਼ੰਸਾ ਦੇ ਸੰਭੋਗ ਤੋਂ ਹੁੰਦਾ ਹੈ। ਮੇਰਾ ਸਭ ਤੋਂ ਵੱਡਾ ਨਿੰਦਕ ਜਾਂ ਪ੍ਰਸ਼ੰਸਕ ਮੈਂ ਆਪ ਹਾਂ। ਆਪਣੀ ਪੀੜ ਦੀ ਨਿੰਦਿਆ ਮੈਂ ਆਪਣੇ ਗੀਤਾਂ ਨਾਲ ਕੀਤੀ ਤੇ ਮੇਰੇ ਗੀਤਾਂ ਦੀ ਨਿੰਦਿਆ ਲੋਕਾਂ ਨੇ ਕੀਤੀ। ਇਸ ਦਾ ਕਾਰਨ ਮੇਰੀ ਸ਼ੋਹਰਤ ਪ੍ਰਤੀ ਸਾੜੇ ਤੋਂ ਸਿਵਾ ਕੁਝ ਨਹੀਂ। ਸਾੜਾ ਹਮੇਸ਼ਾ ਘਟੀਆ ਨੂੰ ਵਧੀਆ ਨਾਲ ਹੁੰਦਾ ਹੈ। ਮੈਂ ਉਸ ਦੇ ਜਿਉਂਦੇ ਜੀ ਉਸ ਉੱਤੇ ਕਈ ਲੇਖ ਲਿਖੇ। ਉਸ ਦੀਆਂ ਕਈ ਕਵਿਤਾਵਾਂ ਦਾ ਉਸ ਨੂੰ ਨਾਲ ਬਿਠਾ ਕੇ ਅੰਗਰੇਜ਼ੀ ਵਿੱਚ ਤਰਜਮਾ ਕੀਤਾ, ਪਰ ਉਸ ਦੀ ਮੌਤ ਪਿੱਛੋਂ ਪੰਜਾਬੀ ਵਿੱਚ ਕੋਈ ਲੇਖ ਨਾ ਲਿਖਿਆ। ਪ੍ਰਸ਼ੰਸਾਤਮਕ ਲੇਖ ਲਿਖਣ ਦਾ ਕੰਮ ਮੈਂ ਉਸ ਦੇ ਨਿੰਦਕਾਂ ਲਈ ਛੱਡ ਦਿੱਤਾ ਸੀ, ਜੋ ਵੱਧ ਚੜ੍ਹ ਕੇ ਕੂਕਾਂ ਮਾਰਨ ਤੇ ਸੋਹਲੇ ਗਾਉਣ ਲਈ ਤਤਪਰ ਸਨ। ਸ਼ਿਵ ਦੀ ਮੌਤ ਇੱਕ ਜ਼ਾਤੀ ਗਮ ਵੀ ਸੀ ਤੇ ਸਮੁੱਚਾ ਗਮ ਵੀ। ਅਜਿਹੀ ਪੀੜ ਕਈ ਵਾਰ ਬੰਦੇ ਦੇ ਅੰਦਰ ਹੀ ਰਹਿ ਜਾਂਦੀ ਹੈ। ਹੁਣ ਸ਼ਿਵ ਨੂੰ ਮਰੇ ਬਾਰਾਂ ਸਾਲ ਹੋ ਗਏ ਹਨ। ਉਸ ਦੀ ਕਵਿਤਾ, ਉਸ ਦੀ ਯਾਦ, ਉਸ ਦੀ ਉਦਾਸੀ ਹਾਸੀ, ਟਿੱਪਣੀਆਂ ਤੇ ਝੰਜੋੜ ਸੁੱਟਣ ਵਾਲੇ ਗੀਤ ਉਸੇ ਤਰ੍ਹਾਂ ਸੱਜਰੇ ਹਨ। ਉਹ ਲੰਡਨ ਵਿੱਚ ਪੰਜ ਛੇ ਮਹੀਨੇ ਰਹਿ ਕੇ ਵਾਪਸ ਆਇਆ ਤਾਂ ਮੈਂ ਉਸ ਨੂੰ ਮਿਲਣ ਗਿਆ। ਇੱਕੀ ਸੈਕਟਰ ਉਸ ਨੇ ਮਕਾਨ ਬਦਲ ਲਿਆ ਸੀ। ਉੱਥੇ ਪਹੁੰਚਿਆ ਤਾਂ ਦੇਖਿਆ ਸ਼ਿਵ ਦੇ ਡਰਾਇੰਗ ਰੂਮ ਵਿੱਚ ਗੋਲ-ਮਟੋਲ ਰਬੜ ਦੀਆਂ ਫੁੱਲੀਆਂ ਹੋਈਆਂ ਕੁਰਸੀਆਂ ਸਨ, ਕੁਝ ਵਿਦੇਸ਼ੀ ਚੀਜ਼ਾਂ। ਦੀਪਕ ਮਨਮੋਹਨ ਉਸ ਦਾ ਪ੍ਰਸ਼ੰਸਕ ਤੇ ਚੇਲਾ ਵੀ ਉੱਥੇ ਬੈਠਾ ਸੀ। ਇੱਕ ਲੰਮੀ ਕੁੜੀ ਕਿਚਨ ਵਿੱਚ ਰੋਟੀ ਪਕਾ ਰਹੀ ਸੀ, ਉਸ ਦੀ ਫੈਨ। ਅਰੁਣਾ ਵੀ ਖੁਸ਼ੀ ਨਾਲ ਕੰਮ ਕਰ ਰਹੀ ਸੀ। ਘਰ ਵਿੱਚ ਖੁਸ਼ਹਾਲੀ ਸੀ। ਸ਼ਿਵ ਗੱਲਾਂ ਕਰਨ ਲੱਗਾ ਤੇ ਮੈਂ ਦੇਖਿਆ ਕਿ ਉਹ ਛੇ ਮਹੀਨਿਆਂ ਵਿੱਚ ਬਦਲ ਗਿਆ ਸੀ। ਉਸ ਦੀਆਂ ਗੱਲ੍ਹਾਂ ਭਰ ਗਈਆਂ ਸਨ ਤੇ ਇੱਕ ਤਵਾਕੀ ਛਾਂ ਜਿਹੀ ਉਸ ਦੇ ਚਿਹਰੇ ਉੱਤੇ ਸੀ। ਮੈਂ ਸੋਚਦਾ ਰਿਹਾ ਕਿ ਕੀ ਉਹ ਜ਼ਿਆਦਾ ਸਿਹਤਮੰਦ ਹੋ ਗਿਆ ਸੀ ਜਾਂ ਬਿਮਾਰ। ਉਸ ਨੇ ਆਖਿਆ, ਇਹ ਦੇਖ ਰਬੜ ਦੀਆਂ ਕੁਰਸੀਆਂ, ਲੰਡਨ ਤੋਂ ਲੈ ਕੇ ਆਇਆ ਹਾਂ ਇਹ। ਇਹਨਾਂ ਵਿੱਚ ਹਵਾ ਭਰੋ ਤਾਂ ਭਾਵੇਂ ਦੋ ਮਣ ਦੀ ਤੀਵੀਂ ਬੈਠ ਜਾਵੇ, ਭਾਵੇਂ ਬਾਰਾਂ ਮਣ ਦੀ ਧੋਬਣ। ਬੜੀ ਦੇਰ ਹੋ ਗਈ ਬਾਈਸਕੋਪ ਦੇਖੇ ਨੂੰ। ਦਿੱਲੀ ਕਾ ਕੁਤੁਬ ਮੀਨਾਰ ਦੇਖੋ, ਆਗਰੇ ਕਾ ਤਾਜ ਦੇਖੋ, ਬਾਰਾਂ ਮਣ ਕੀ ਧੋਬਣ ਦੇਖੋ, ਇਹ ਲੋਕ ਕਿੱਥੇ ਚਲੇ ਗਏ? ਮੈਂ ਆਖਿਆ, ਲੰਡਨ ਦੀ ਕੋਈ ਗੱਲ ਸੁਣਾ, ਕੀ ਹਾਲ ਹੈ ਉੱਥੋਂ ਦੇ ਲੋਕਾਂ ਦਾ? ਸਭ ਪੌਂਡਾਂ ਦੇ ਭੁੱਖੇ, ਹਰ ਕੋਈ ਸ਼ਾਇਰ ਤੇ ਲੇਖਕ। ਉਹਨਾਂ ਨੇ ਬਰਤਾਨੀਆ ਫਤਿਹ ਕਰ ਲਿਆ। ਉਹ ਪੰਜਾਬ ਤੋਂ ਆਏ ਲੇਖਕ ਦੀ ਸੇਵਾ ਕਰਦੇ ਹਨ ਤੇ ਉਸ ਨੂੰ ਨਫ਼ਰਤ ਵੀ। ਮੈਨੂੰ ਉੱਥੇ ਪਾਕਿਸਤਾਨ ਦੀ ਸ਼ਾਇਰਾ ਸਰ ਮੁਹੰਮਦ ਇਕਬਾਲ ਦੀ ਪੋਤੀ, ਬਹੁਤ ਖੂਬਸੂਰਤ ਕੁੜੀ, ਮੇਰੇ 'ਤੇ ਫਿਦਾ ਹੋ ਗਈ। ਉਸ ਦੀਆਂ ਚਿੱਠੀਆਂ ਤੇ ਤਿੰਨ ਚਾਰ ਹੋਰ ਕੁੜੀਆਂ ਦਾ। ਮੈਂ ਅਚਾਰ ਪਾਉਣਾ ਇਹਨਾਂ ਕੁੜੀਆਂ ਦਾ? ਸ਼ਰਾਬ ਪਿਲਾਉਂਦੇ ਸਨ ਮੈਨੂੰ ਤੇ ਮੇਰੇ ਗੀਤ ਸੁਣਦੇ ਸਨ। ਮੈਂ ਆਖ ਦਿੱਤਾ ਸੀ ਕਿ ਮੈਂ ਪੰਜ ਸੌ ਪਾਉਂਡ ਲਵਾਂਗਾ ਇੱਕ ਸ਼ਾਮ ਦਾ, ਤੇ ਉਹਨਾਂ ਨੇ ਪੈਸੇ ਦਿੱਤੇ। ਗੋਡੇ ਟੇਕ ਕੇ। ਮੈਂ ਤਾਂ ਸ਼ਾਇਰ ਹਾਂ ਸ਼ਿਵ, ਉਹਨਾਂ ਦਾ ਬਾਪ। ਪਰ ਉਹ ਕੁੜੀ ਸਾਇਰਾ ਬਾਨੋ ਜਾਂ ਸ਼ਾਇਦ ਨਸੀਮ ਬਾਨੋ ਮੇਰੇ 'ਤੇ ਫਿਦਾ ਹੋ ਗਈ। ਪਰ ਮੈਨੂੰ ਕੀ ਪਰਵਾਹ, ਮੈਨੂੰ ਘਰ ਯਾਦ ਆ ਰਿਹਾ ਸੀ। ਅਰੁਣਾ, ਬੱਚੇ, ਵਿਸਕੀ, ਮੇਰਾ ਪੁੱਤ। ਇਹਨਾਂ ਟੁੱਟੇ-ਪੁੱਟੇ ਸ਼ਬਦਾਂ ਨੇ ਸ਼ਿਵ ਦੀ ਸਾਰੀ ਮਾਨਸਿਕ ਹਾਲਤ ਬਿਆਨ ਕਰ ਦਿੱਤੀ। ਠੀਕਰੇ ਹੋਇਆ ਮਨ, ਥਿਰਕਦੇ ਬੋਲ ਤੇ ਬੇਰਬਤ ਫਿਕਰੇ। ਇਹਨਾਂ ਵਿੱਚ ਅੰਦਰੂਨੀ ਤਰਕ ਸੀ। ਉਹ ਇਸ ਤਰ੍ਹਾਂ ਬੋਲ ਰਿਹਾ ਸੀ ਜਿਵੇਂ ਉਹ ਮੈਨੂੰ ਨਹੀਂ, ਕਿਸੇ ਹੋਰ ਨੂੰ ਬੋਲ ਰਿਹਾ ਹੋਵੇ। ਕਈ ਦਿਨਾਂ ਪਿੱਛੋਂ ਪਤਾ ਚੱਲਿਆ ਕਿ ਸ਼ਿਵ ਬਿਮਾਰ ਹੈ। ਮੈਂ ਉਸ ਨੂੰ ਮਿਲਿਆ ਤਾਂ ਉਸ ਦੀਆਂ ਗੱਲਾਂ ਹੋਰ ਵੀ ਉਖੜੀਆਂ ਹੋਈਆਂ ਤੇ ਬੇਤੁਕੀਆਂ ਸਨ। ਮੈਨੂੰ ਹੁਣ ਤੀਕ ਯਾਦ ਹੈ ਉਸ ਦਾ ਧਵਾਖਿਆ ਚਿਹਰਾ ਤੇ ਬੁਝੀਆਂ ਅੱਖਾਂ। ਉਹ ਜ਼ਿੰਦਗੀ ਤੋਂ ਨਿਰਾਸ਼ ਹੋ ਗਿਆ ਸੀ। ਨਿਰਾਸ਼ਤਾ ਦੇ ਡੂੰਘੇ ਖੂਹ ਵਿੱਚ ਪੈ ਕੇ ਉਸ ਨੇ ਕਈ ਅਜਿਹੀਆਂ ਕਵਿਤਾਵਾਂ ਲਿਖੀਆਂ ਜੋ ਸਮੁੱਚੀ ਪਰੰਪਰਾ ਦੇ ਵਿਰੁੱਧ ਸਨ। ਇਹਨਾਂ ਵਿੱਚ ਇੱਕ ਅਜੀਬ ਦਿਵ-ਦ੍ਰਿਸ਼ਟੀ ਸੀ ਜੋ ਕਈ ਵਾਰ ਉਸ ਬੰਦੇ ਵਿੱਚ ਆ ਜਾਂਦੀ ਹੈ ਜੋ ਮੌਤ ਨੂੰ ਵੇਖ ਰਿਹਾ ਹੋਵੇ, ਜਿਸ ਨੂੰ ਕਿਸੇ ਦਾ ਡਰ ਨਾ ਹੋਵੇ, ਜੋ ਹਨੇਰੀ ਕੋਠੜੀ ਵਿੱਚ ਛੱਤ ਪਾੜਨ ਵਾਲੀ ਚੀਖ ਮਾਰ ਸਕੇ ਤਾਂ ਜੋ ਸੁੱਤੇ ਪਏ ਲੋਕ ਜਾਗ ਸਕਣ। ਇਸੇ ਮਾਨਸਿਕ ਅਵਸਥਾ ਵਿੱਚ ਉਸਨੇ ਕਵਿਤਾਵਾਂ ਰਚੀਆਂ। ਕੁੱਤੇ, ਫਾਂਸੀ, ਲੁੱਚੀ ਧਰਤੀ। ਉਹ ਧਰਤੀ ਨੂੰ ਮਾਤਾ ਆਖਦਾ ਆਖਦਾ ਥੱਕ ਗਿਆ ਸੀ। ਇਸ ਦੇ ਇਲਾਵਾ ਉਹ ਵੇਖ ਰਿਹਾ ਸੀ ਕਿ ਪਖੰਡੀ ਤੇ ਹਰ ਕਿਸਮ ਦਾ ਸਾਹਿਤਕ ਤੇ ਸਿਆਸੀ ਪਤਵੰਤਾ ਧਰਤੀ ਨੂੰ ਮਾਂ ਆਖ ਕੇ ਇਸ ਨੂੰ ਲੁੱਟ ਰਿਹਾ ਸੀ। ਸ਼ਿਵ ਨੇ ਧਰਤੀ ਨੂੰ ਲੁੱਚੀ ਆਖ ਕੇ ਆਪਣੇ ਆਲੇ-ਦੁਆਲੇ ਨੂੰ ਚੌਂਕਾਇਆ। ਪਰੰਪਰਾਗਤ ਨਮਸਕਾਰ ਨੂੰ ਤੱਜ ਕੇ ਆਪਣੀ ਪਿਆਰੀ ਧਰਤੀ ਨੂੰ ਕ੍ਰੋਧ ਨਾਲ ਲੁੱਚੀ ਆਖਿਆ, ਜਿਵੇਂ ਕੋਈ ਜਵਾਨ ਪੁੱਤ ਆਪਣੀ ਮਾਂ ਨੂੰ ਗਾਲ੍ਹ ਕੱਢ ਦੇਵੇ। ਲੋਕਾਂ ਨੇ ਸ਼ਿਵ ਨੂੰ ਗਾਲ੍ਹਾਂ ਕੱਢੀਆਂ। ਸ਼ਿਵ ਹੋਰ ਖਿਝ ਗਿਆ ਤੇ ਆਖਣ ਲੱਗਾ, ਬੇਵਕੂਫੋ, ਕੁੱਤਿਓ, ਮੇਰੀ ਗੱਲ ਸੁਣੋ। ਮੈਂ ਸੱਚ ਆਖ ਰਿਹਾ ਹਾਂ, ਮੇਰੀ ਗੱਲ ਸੁਣੋ। ਲੋਕਾਂ ਨੇ ਉਸ ਨੂੰ ਹੋਰ ਲਲਕਾਰਿਆ ਤੇ ਆਖਿਆ ਕਿ ਉਸ ਦੀ ਸੋਚਣੀ ਪੁੱਠੀ ਹੈ। ਸ਼ਿਵ ਨੇ ਆਖਿਆ, ਹਾਂ, ਮੈਂ ਪੁੱਠਾ ਹਾਂ, ਸ਼ੀਸ਼ੇ ਵਾਂਗ ਤੁਹਾਡਾ ਅਕਸ ਹਾਂ ਜੋ ਤੁਹਾਨੂੰ ਪੁੱਠਾ ਲੱਗਦਾ ਹੈ। ਹੌਲੀ-ਹੌਲੀ ਸ਼ਿਵ ਆਪਣੇ ਅੰਦਰ ਹੀ ਅੰਦਰ ਧੱਸਦਾ ਗਿਆ। ਲੋਕਾਂ ਨੇ ਜੋ ਆਖਿਆ, ਉਹ ਉਹਨਾਂ ਨੂੰ ਉਸੇ ਰੂਪ ਵਿੱਚ ਬਣ ਕੇ ਦਿਖਾਉਣ ਦੀ ਜ਼ਿੱਦ ਵਿੱਚ ਹੋਰ ਵੀ ਆਪ-ਹੁਦਰੀਆਂ ਗੱਲਾਂ ਕਰਨ ਲੱਗਾ, ਜਿਨ੍ਹਾਂ ਵਿੱਚ ਹਕੀਕਤ ਦੀਆਂ ਚਿਣਗਾਂ ਸਨ। ਕਈਆਂ ਨੇ ਆਖਿਆ, ਸ਼ਿਵ ਬਤੌਰ ਸ਼ਾਇਰ ਦੇ ਮਰ ਗਿਆ ਹੈ, ਉਹ ਬਿਲਕੁਲ ਮਰ ਗਿਆ ਹੈ। ਸ਼ਿਵ ਮਰਨ ਲਈ ਤਿਆਰ ਹੋ ਗਿਆ।
ਮੈਨੂੰ ਪਤਾ ਲੱਗਿਆ ਕਿ ਸ਼ਿਵ ਹਸਪਤਾਲ ਵਿੱਚ ਹੈ ਤੇ ਮੈਨੂੰ ਯਾਦ ਕਰ ਰਿਹਾ ਹੈ। ਮੈਂ ਹਸਪਤਾਲ ਵਿੱਚ ਗਿਆ ਤਾਂ ਉਹ ਪ੍ਰਾਈਵੇਟ ਕਮਰੇ ਵਿੱਚ ਮੰਜੀ ਉੱਤੇ ਪਿਆ ਸੀ। ਦਵਾਈ ਦੀਆਂ ਸ਼ੀਸ਼ੀਆਂ ਤੇ ਅਜੀਬ ਹਸਪਤਾਲੀ ਬੂ ਤੇ ਘੁਟਨ। ਉਸ ਦੇ ਪੈਂਦੀ ਉਹ ਲੰਮੀ ਸੋਹਣੀ ਕੁੜੀ ਬੈਠੀ ਸੀ ਜੋ ਉਸ ਦੇ ਘਰ ਰੋਟੀ ਪਕਾ ਰਹੀ ਸੀ। ਇੱਕ ਰਾਤ ਉਹ ਹਸਪਤਾਲ ਵਿੱਚੋਂ ਨਿਕਲ ਕੇ ਚਲਾ ਗਿਆ। ਮੈਂ ਹਸਪਤਾਲ ਵਿੱਚ ਨਹੀਂ ਮਰਨਾ ਚਾਹੁੰਦਾ। ਉਸ ਨੂੰ ਫਿਰ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ। ਉਸ ਦੀ ਹਾਲਤ ਵਿਗੜਦੀ ਗਈ। ਉਹ ਬਿਸਤਰ ਤੇ ਪਿਆ ਕਈ ਵਾਰ ਉੱਚੀ ਉੱਚੀ ਰੋਂਦਾ ਤੇ ਹਾਕਾਂ ਮਾਰਦਾ, ਮੈਂ ਮਰ ਰਿਹਾ ਹਾਂ, ਕਿੱਥੇ ਨੇ ਮੇਰੇ ਯਾਰ ਦੋਸਤ, ਕੁੱਤਿਓ ਮੈਂ ਜਾ ਰਿਹਾ ਹਾਂ, ਲੱਭੋਗੇ ਸ਼ਿਵ ਨੂੰ। ਉਸ ਦੇ ਬਹੁਤੇ ਦੋਸਤ ਮਸਰੂਫ ਸਨ, ਕਿਸੇ ਕੋਲ ਵਕਤ ਨਹੀਂ ਸੀ। ਸਾਹਿਤ ਸਮਾਰੋਹ ਹੋ ਰਹੇ ਸਨ, ਭਾਸ਼ਣ ਚੱਲ ਰਹੇ ਸਨ। ਕੌਫੀ ਹਾਊਸਾਂ ਵਿੱਚ ਲੇਖਕਾਂ ਤੇ ਅਧਿਆਪਕਾਂ ਤੇ ਅਖਬਾਰਾਂ ਵਾਲਿਆਂ ਦਾ ਜਮਘਟ ਲੱਗਿਆ ਰਹਿੰਦਾ ਸੀ। ਉਹਨਾਂ ਕੋਲ ਵਿਹਲ ਨਹੀਂ ਸੀ ਕਿ ਸ਼ਿਵ ਨੂੰ ਮਿਲਣ ਜਾਣ। ਮੈਨੂੰ ਇੱਕ ਸ਼ਾਮ ਸੁਨੇਹਾ ਮਿਲਿਆ ਕਿ ਸ਼ਿਵ ਮੈਨੂੰ ਯਾਦ ਕਰ ਰਿਹਾ ਹੈ। ਉਸ ਨੇ ਮੈਨੂੰ ਫੌਰਨ ਮਿਲਣ ਲਈ ਆਖਿਆ, ਕਿਉਂਕਿ ਉਹ ਚੰਡੀਗੜ੍ਹ ਛੱਡ ਕੇ ਦੂਜੀ ਸਵੇਰ ਬਟਾਲੇ ਜਾ ਰਿਹਾ ਸੀ। ਚੰਡੀਗੜ੍ਹ ਉਸ ਨੂੰ ਰਾਸ ਨਹੀਂ ਸੀ ਆਇਆ। ਉਹ ਇੱਕੀ ਸੈਕਟਰ ਦੀ ਮਾਰਕੀਟ ਦੇ ਪਛਾੜੀ ਇੱਕ ਦੋਸਤ ਦੇ ਘਰ ਠਹਿਰਿਆ ਹੋਇਆ ਸੀ, ਜਿਸ ਦਾ ਪਤਾ ਮੈਂ ਨੋਟ ਕਰ ਲਿਆ। ਰਾਤ ਹੋ ਚੁੱਕੀ ਸੀ। ਸੋਚਿਆ ਸਵੇਰੇ ਉਸ ਨੂੰ ਮਿਲਣ ਜਾਵਾਂਗਾ। ਮੈਨੂੰ ਡਰ ਲੱਗਿਆ ਕਿ ਉਹ ਕਿਤੇ ਮੈਨੂੰ ਮਿਲੇ ਬਗੈਰ ਨਾ ਚਲਾ ਜਾਵੇ। ਇੱਕ ਅਜੀਬ ਖੌਫ ਤੇ ਬੇਚੈਨੀ ਮੇਰੇ ਅੰਦਰ ਸੀ ਕਿ ਜੇ ਬਟਾਲੇ ਚਲਾ ਗਿਆ ਤਾਂ ਪਤਾ ਨਹੀਂ ਕਦੋਂ ਮੁਲਾਕਾਤ ਹੋਵੇ। ਮੈਂ ਸਵੇਰੇ ਸਾਢੇ ਪੰਜ ਵਜੇ ਉੱਠਿਆ, ਕਾਰ ਸਟਾਰਟ ਕੀਤੀ ਤੇ ਇੱਕੀ ਸੈਕਟਰ ਉਸ ਪਤੇ ਤੇ ਗਿਆ। ਲੋਕ ਸੁੱਤੇ ਪਏ ਸਨ। ਤਿੰਨ ਮੰਜ਼ਲੇ ਮਕਾਨ ਸ਼ਾਂਤ ਸਨ। ਮੈਨੂੰ ਉਹ ਮਕਾਨ ਲੱਭਣ ਵਿੱਚ ਕੁਝ ਸਮਾਂ ਲੱਗ ਗਿਆ। ਘਬਰਾਹਟ ਵੱਧਦੀ ਗਈ। ਜਦੋਂ ਅਖੀਰ ਵਿੱਚ ਮਕਾਨ ਮਿਲਿਆ ਤਾਂ ਪਤਾ ਲੱਗਾ ਕਿ ਸ਼ਿਵ ਅੱਧਾ ਘੰਟਾ ਪਹਿਲਾਂ ਉੱਥੋਂ ਚਲਾ ਗਿਆ ਸੀ। ਕਿੱਥੇ? ਮੈਂ ਪੁੱਛਿਆ। ਬਟਾਲੇ। ਮੈਂ ਫੌਰਨ ਕਾਰ ਮੋੜੀ ਤੇ ਬੱਸ ਅੱਡੇ ਉੱਤੇ ਗਿਆ। ਬਟਾਲੇ ਜਾਣ ਵਾਲੀ ਬੱਸ ਦਾ ਪਤਾ ਕੀਤਾ। ਅੱਧਾ ਘੰਟਾ ਬੱਸ ਦੇ ਅੱਡੇ ਉੱਤੇ ਟੋਲਦਾ ਫਿਰਿਆ। ਸ਼ਿਵ ਜਾ ਚੁੱਕਾ ਸੀ। ਫਿਰ ਪਤਾ ਲੱਗਾ ਕਿ ਸ਼ਿਵ ਆਪਣੀ ਬੀਵੀ ਤੇ ਬੱਚਿਆਂ ਨਾਲ ਟੈਕਸੀ ਵਿੱਚ ਬਟਾਲੇ ਗਿਆ ਸੀ। ਉਸ ਦੀ ਹਾਲਤ ਬਹੁਤ ਖਰਾਬ ਸੀ। ਉਸ ਨੇ ਟੈਕਸੀ ਨੂੰ ਬਾਈ ਸੈਕਟਰ ਦੇ ਬੱਤੀਆਂ ਵਾਲੇ ਚੌਂਕ ਵਿੱਚ ਰੋਕਿਆ, ਜਿੱਥੇ ਉਹ ਦੋਸਤਾਂ ਨਾਲ ਸ਼ਾਮ ਨੂੰ ਲੋਹੇ ਦੇ ਜੰਗਲੇ ਕੋਲ ਖੜ੍ਹਾ ਹੁੰਦਾ ਸੀ। ਉਸ ਨੇ ਕਾਰ ਦਾ ਦਰਵਾਜ਼ਾ ਖੋਲ੍ਹਿਆ, ਨਫ਼ਰਤ ਨਾਲ ਥੁੱਕਿਆ ਤੇ ਆਖਿਆ, ਕਦੇ ਨਹੀਂ ਆਉਣਾ ਮੈਂ ਇਸ ਕੁੱਤੇ ਸ਼ਹਿਰ ਵਿੱਚ। ਚੰਡੀਗੜ੍ਹ ਪੱਥਰਾਂ ਦਾ ਸ਼ਹਿਰ ਸੀ, ਬਟਾਲਾ ਲੋਹੇ ਦਾ। ਦੋਹਾਂ ਸ਼ਹਿਰਾਂ ਨੇ ਉਸ ਨੂੰ ਪਿਆਰ ਦਿੱਤਾ। ਸ਼ਿਵ ਨੇ ਇਹਨਾਂ ਸ਼ਹਿਰਾਂ ਨੂੰ ਗੀਤ ਦਿੱਤੇ। ਦੋਹਾਂ ਸ਼ਹਿਰਾਂ ਨੂੰ ਉਸ ਨੇ ਪਿਆਰ ਵੀ ਕੀਤਾ ਤੇ ਨਫ਼ਰਤ ਵੀ। ਬਟਾਲੇ ਉਹ ਕੁਝ ਦਿਨ ਹੀ ਰਿਹਾ, ਫਿਰ ਅਰੁਣਾ ਨਾਲ ਆਪਣੇ ਸਹੁਰੇ ਪਿੰਡ ਚਲਾ ਗਿਆ, ਜੋ ਪਠਾਨਕੋਟ ਤੋਂ ਪੰਦਰਾਂ ਮੀਲ ਪਹਾੜ ਦੇ ਪੈਰਾਂ ਵਿੱਚ ਹੈ। ਇੱਥੇ ਹਰਿਆਵਲ ਸੀ, ਨਿੱਕੇ ਘਰ ਸਨ, ਖੇਤ ਸਨ। ਸ਼ਿਵ ਇਸ ਘਰ ਦੇ ਚੁਬਾਰੇ ਵਿੱਚ ਰਿਹਾ, ਜਿੱਥੇ ਅੰਤਾਂ ਦੀ ਗਰਮੀ ਸੀ। ਰਾਤ ਨੂੰ ਉਸ ਨੂੰ ਨੀਂਦ ਨਾ ਆਉਂਦੀ। ਕਈ ਵਾਰ ਉਹ ਹਾਕਾਂ ਮਾਰਦਾ ਤੇ ਰੋਂਦਾ, ਮੈਂ ਇਕੱਲਾ ਹਾਂ ਲੋਕੋ, ਮੈਂ ਇਕੱਲਾ ਰਹਿ ਗਿਆ, ਕਿੱਥੇ ਨੇ ਮੇਰੇ ਯਾਰ।
ਦੂਰ ਖੇਤਾਂ ਵਿੱਚ ਗਿੱਦੜ ਰੋਂਦੇ ਤੇ ਭਾਂ-ਭਾਂ ਕਰਦੀ ਰਾਤ ਵਿੱਚ ਸ਼ਿਵ ਦੀਆਂ ਹਾਕਾਂ ਗਵਾਚ ਜਾਂਦੀਆਂ। ਛੇ ਮਈ ਉੱਨੀ ਸੌ ਤਿਹੱਤਰ ਦੀ ਰਾਤ ਨੂੰ ਸ਼ਿਵ ਦੀ ਕੂਕਦੀ ਆਤਮਾ ਹਮੇਸ਼ਾ ਲਈ ਸ਼ਾਂਤ ਹੋ ਗਈ।